ਫਾਜ਼ਿਲਕਾ ਦੇ ਵਿੱਚ ਤੜਕਸਾਰ ਹੀ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ। ਸੰਦੀਪ ਢਾਬੇ ਵਾਲਿਆਂ ਦੀ ਦੁਕਾਨ ਦਾ ਤਾਲਾ ਤੋੜ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ। ਜਾਣਕਾਰੀ ਦਿੰਦੇ ਹੋਏ ਸੰਦੀਪ ਢਾਬਾ ਦੇ ਸੰਚਾਲਕ ਨੇ ਦੱਸਿਆ ਕਿ ਉਹ ਰਾਤ ਨੂੰ ਢਾਬਾ ਬੰਦ ਕਰਕੇ ਗਏ ਸੀ ਤਾਂ ਉਹਨਾਂ ਨੂੰ ਅੱਜ ਸਵੇਰੇ ਸੂਚਨਾ ਮਿਲੀ ਕਿ ਦੁਕਾਨ ਦਾ ਤਾਲਾ ਟੁੱਟਿਆ ਪਿਆ ਹੈ ਅਤੇ ਜਦ ਉਹਨਾਂ ਨੇ ਆ ਕੇ ਦੇਖਿਆ ਤਾਂ ਚਾਰ ਗੱਟੇ ਆਟਾ ਅਤੇ ਹੋਰ ਸਮਾਨ ਇੱਥੋਂ ਚੋਰੀ ਹੋ ਚੁੱਕਿਆ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਹੁਣ ਸੂਚਨਾ ਪੁਲਿਸ ਨੂੰ ਦਿੱਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਫਾਜ਼ਿਲਕਾ ਦੇ ਜੀਟੀ ਰੋਡ ਤੇ ਹੋਟਲ ਕੰਚਨ ਤਾਰਾ ਦੇ ਨੇੜੇ ਸੰਦੀਪ ਢਾਬਾ ਬਣਿਆ ਹੋਇਆ ਹੈ, ਜਿਨ੍ਹਾਂ ਵੱਲੋਂ ਸੂਚਨਾ ਦਿੱਤੀ ਗਈ ਹੈ ਕਿ ਦੁਕਾਨ ਦੇ ਅੰਦਰ ਚੋਰੀ ਹੋ ਗਈ ਹੈ ਅਤੇ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਈ ਹੈ, ਜਿਸ ਤੋਂ ਬਾਅਦ ਹੁਣ ਸੂਚਨਾ ਪੁਲਿਸ ਨੂੰ ਦਿੱਤੀ ਜਾ ਰਹੀ ਹੈ। ਇਸ ਸੰਬੰਧੀ ਢਾਬੇ ਦੇ ਸੰਚਾਲਕਾਂ ਵੱਲੋਂ ਪੂਰੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਹੈ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਰਾਜਕੁਮਾਰ ਜੀ।
ਰਾਜਕੁਮਾਰ ਦੇ ਕੀ ਵਾਰਦਾਤ ਹੋਈ ਆਪਣੀ ਦੁਕਾਨ ਤੇ?
ਇਹ ਜੀ ਰਾਤ ਨੂੰ ਅਸੀਂ ਬੰਦ ਕਰਕੇ ਗਏ ਹਾਂ ਦੁਕਾਨ ਤੇ 11:30 ਵਜੇ, 11:30, ਇਹ 3, 3:15 ਦਾ ਹੈ ਰਾਉਂਡ। ਮੈਨੂੰ ਸਵੇਰੇ ਮੁੰਡੇ ਆਏ ਦੁਕਾਨ ਖੋਲ੍ਹਣ ਵਾਸਤੇ, ਉਹ ਕਹਿੰਦੇ ਨੇ ਵੀ ਤਾਲਾ ਲਾ ਗਏ ਉਹ ਰਾਤੀ। ਮੈਂ ਕਿਹਾ ਲਾ ਗਏ ਆ। ਫਿਰ ਮੈਂ ਘਰੇ ਬੈਠਾ, ਘਰ ਬੈਠਾ ਸੀ, ਘਰ ਵਾਲੇ ਕਹਿੰਦੇ, ਮੈਂ ਕਿਹਾ ਵੀ ਕੋਈ ਗਿਆ ਤਾਂ ਨਹੀਂ ਸਵੇਰੇ ਦੁਕਾਨ ਕਿਸੇ ਨੇ ਵੀ ਖੋਲ੍ਹੀ ਹੋਵੇ ਜਾਂ ਸਮਾਨ ਕੱਢਿਆ ਹੋਵੇ, ਵਿਆਹ ਸ਼ਾਦੀ ਦਾ ਕੰਮ ਹੈ ਨਾ ਆਪਣਾ, ਜਾਈਦਾ ਹੈ। ਸਮਾਨ ਤਾਂ ਨਹੀਂ ਕੱਢਿਆ? ਕਹਿੰਦਾ ਨਹੀਂ, ਸੰਦੀਪ ਤਾਂ ਬਾਹਰ ਗਿਆ ਹੋਇਆ। ਤੇ ਫਿਰ ਮੈਂ ਇਹਨਾਂ ਨੂੰ ਪੁੱਛਿਆ ਵੀ ਦੇਖੋ ਅਸੀਂ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੇ ਜ਼ਿਆਦਾ ਵੀ ਚੋਰ ਆਏ ਨੇ ਤਾਂ। ਅੰਦਰੋਂ ਕਹਿੰਦੇ ਇੱਕ ਸਾਈਕਲ ਗੁੰਮਿਆ ਹੈ, ਚੱਕਿਆ ਗਿਆ, ਇੱਕ ਸਿਲੰਡਰ, ਇੱਕ ਨਾ ਜੀ ਚਾਰ ਗੱਟੇ ਆਟੇ ਦੇ ਤੇ ਕੋਈ ਠੰਡਾ ਠੁੰਡਾ ਲੈ ਕੇ ਕੱਢ ਕੇ।
ਕੋਈ ਨਗਦ ਵੀ ਲੈ ਗਏ ਨੇ?
ਨਗਦ ਕੋਈ ਨਹੀਂ ਲਿਆ।
ਕਿ ਕਾਹਦਾ ਕੰਮ ਹੈ ਆਪਣਾ ਦੁਕਾਨ ਤੇ?
ਢਾਬੇ ਦਾ ਜੀ ਕੰਮ।
ਕਿਹੜੀ ਜਗ੍ਹਾ ਤੇ ਦਾ ਢਾਬਾ ਆਪਣਾ?
ਇਹ ਜੀ ਕੰਚਨ ਤਾਰਾ ਦੇ ਬਿਲਕੁਲ ਨਜ਼ਦੀਕ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਇਹ ਕੋਈ ਹੋਇਆ ਹੁਣ 5-7 ਹਜ਼ਾਰ ਦਾ, 10,000 ਦਾ ਲਾ ਲਓ ਬਸ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਜੀ ਅਸੀਂ?
ਇਹ ਸਵੇਰੇ ਲੱਗਿਆ ਜੀ ਕੋਈ 7, 7:30 ਵਜੇ।
ਹਾਲਾਤ ਕਿਸ ਤਰ੍ਹਾਂ ਦੇ ਸੀ ਜਦੋਂ ਦੁਕਾਨ ਤੇ ਆਏ ਤੁਸੀਂ?
ਦੁਕਾਨ ਦਾ ਸ਼ੈੱਡ ਥੱਲੇ ਲੱਗਿਆ ਹੋਇਆ ਸੀਗਾ, ਕੈਮਰੇ ਚੱਕੇ ਹੋਏ ਸੀ ਉਤਾਂ, ਹਾਲੇ ਵੀ ਉਤਾਂ ਚੱਕਿਆ ਹੋਇਆ ਕੈਮਰਾ ਤਾਂ।
ਪੁਲਿਸ ਨੂੰ ਕੀਤਾ ਇਨਫੋਰਮ ਤੁਸੀਂ?
ਪੁਲਿਸ ਨੂੰ ਹੁਣ ਕਰਾਂਗੇ, ਇਤਲਾਹ ਦੇਵਾਂਗੇ।
ਕੋਈ ਰਿਕਾਰਡਿੰਗ ਆਈ ਸਾਹਮਣੇ?
ਹਾਂ, ਰਿਕਾਰਡਿੰਗ ਆਈ ਹੈ ਜੀ।
ਪਛਾਣਦੇ ਹੋ ਉਸ ਬੰਦੇ ਨੂੰ?
ਨਹੀਂ ਜੀ, ਉਹ ਬੰਦੇ ਨੇ ਉੱਤੋਂ ਲਿਖਾ ਦਾ ਅਣਪਛਾਤੇ ਵਾਲੇ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਵੀ ਇਨਸਾਫ ਕੀਤਾ ਜਾਵੇ ਸਾਡੇ ਨਾਲ, ਵੀ ਉਹਨੂੰ ਬੰਦੇ ਨੂੰ ਫੜਿਆ ਜਾਵੇ ਤੇ ਫੜ ਕੇ ਤੇ ਆਦਾ।